ਪਹਿਲੇ ਜੈ ਗਊ ਮਾਤਾ ਦੀ, ਜੈ ਸਨਾਤਨ ਧਰਮ ਦੀ। ਅੱਜ ਇੱਥੇ ਗੋਪਾਲ ਅਸ਼ਟਮੀ ਦੇ ਪਾਵਨ ਪਰਵ ਦੇ ਅਸੀਂ ਸ਼ੋਭਾ ਯਾਤਰਾ ਤੇ ਇੱਥੇ ਆਮੰਤਰਿਤ ਅਸੀਂ ਸਾਰੇ ਇਕੱਠੇ ਹੋਏ ਹਾਂ। ਮੈਂ ਸਾਰੇ ਸਮਿਤੀ ਦੇ ਮੈਂਬਰਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਪਾਸੀ ਸਾਹਿਬ ਦਾ, ਮਨੋਰੰਜਨ ਕਾਲਾ ਜੀ ਦਾ, ਜਿਨ੍ਹਾਂ ਨੇ ਇਹ ਉਪਰਾਲਾ ਸ਼ੁਰੂ ਕੀਤਾ। ਗੌ ਸੇਵਾ ਪਰਮ ਸੇਵਾ ਮੰਨੀ ਜਾਂਦੀ ਨੇ ਤੇ ਗੌ ਮਾਤਾ 'ਚ ਪੂਰਾ ਸਨਾਤਨ ਸਮਾਇਆ ਦਾ। ਸਾਨੂੰ ਸਨਾਤਨੀ ਹੋਣ ਦੇ ਨਾਤੇ ਸਭ ਤੋਂ ਪਹਿਲਾਂ ਗੌ ਮਾਤਾ ਦੀ ਸੇਵਾ ਦਾ ਪ੍ਰਣ ਲੈਣਾ ਚਾਹੀਦਾ। ਦੂਜਾ, ਤੁਹਾਡੇ ਮਾਧਿਅਮ ਤੇ ਮੈਂ ਪ੍ਰਸ਼ਾਸਨ ਤੋਂ ਇਹ ਰਿਕੁਐਸਟ ਵੀ ਕਰਾਂਗਾ, ਜਿਹੜਾ ਸਾਡਾ ਸਟ੍ਰੇ ਕੈਟਲ ਹੈ, ਜਿਹੜੇ ਕਈ ਨੰਦੀ ਜੀ ਮਹਾਰਾਜ ਜਾਂ ਕਈ ਲੋਕੀ ਰਾਤ ਨੂੰ ਖੁੱਲ੍ਹੇ ਛੱਡ ਦਿੰਦੇ ਨੇ, ਜਿਹਦੇ ਕਾਰਨ ਕਈ ਵਾਰ ਤੁਸੀਂ ਦੇਖਿਆ ਐਕਸੀਡੈਂਟ ਦਾ ਕਾਰਨ ਬਣਦਾ, ਉਹਦੇ ਤੇ ਸਖਤ ਕਾਰਵਾਈ ਕੀਤੀ ਜਾਏ। ਤੇ ਮੈਂ ਫਿਰ ਤੋਂ ਸਮਿਤੀ ਦੇ ਮੈਂਬਰਾਂ ਦਾ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ ਕਿ ਜਿਨ੍ਹਾਂ ਨੇ ਇਹ ਸੱਦਾ ਮੈਨੂੰ ਦਿੱਤਾ ਤੇ ਅੱਜ ਮੈਨੂੰ ਸੇਵਾ ਦਾ ਮੌਕਾ ਦਿੱਤਾ।
ਸ੍ਰਿਜਲ ਜੀ, ਤੁਹਾਡੇ ਕਾਫੀ ਕਾਰਜਕ੍ਰਮ ਜਿਹੜੇ ਆ ਉਹ ਲੋਕ ਹਿੱਤ ਲਈ ਹੈ, ਜਿੱਦਾਂ ਕਿ ਸਾਫ਼ ਸਫਾਈ ਦਾ ਕੰਮ, ਦੀਵਾਲੀ ਦੇ ਉੱਤੇ ਤੁਸੀਂ ਸ਼ਹਿਰ ਨੂੰ ਸਾਫ਼ ਕੀਤਾ। ਸਰ, ਇਹਨੂੰ ਕਿੱਦਾਂ ਦੇਖਦੇ ਹੋ ਤੁਸੀਂ ਸਰ? ਕਿ ਲੋਕਾਂ ਦੇ ਵਿੱਚ ਮੈਸੇਜ ਤੇ ਵਧੀਆ ਜਾਂਦਾ ਹੀ ਪਿਆ, ਹੋਰ ਕੀ ਆਹਵਾਨ ਕਰਨਾ ਚਾਹੋਗੇ ਸਾਡੇ ਚੈਨਲ ਤੇ?
ਦੇਖੋ, ਅੱਜ ਗੋਪਾਲ ਅਸ਼ਟਮੀ ਦੇ ਪਰਵ ਤੇ ਇਕੱਠੇ ਹੋਏ ਆ। ਮੈਂ ਤੁਹਾਨੂੰ ਇੱਕ ਚੀਜ਼ ਕਹਾਂ, ਇੱਕ ਪਾਸੇ ਅਸੀਂ ਗਊ ਨੂੰ ਮਾਤਾ ਮੰਨਦੇ ਆ ਤੇ ਦੂਜੇ ਪਾਸੇ ਤੁਸੀਂ ਦੇਖੋ ਜਿੰਨਾ ਇਹ ਕੂੜਾ ਇਕੱਠਾ ਹੋਇਆ ਦਾ, ਉੱਥੇ ਗਊ ਮਾਤਾ ਕਿੰਨੀਆਂ ਉੱਥੇ ਜਾ ਕੇ ਤੇ ਉੱਥੇ ਖਾਣੇ ਦੀ ਤਲਾਸ਼ ਕਰਦੇ ਨੇ। ਇਹ ਕੀ ਸਾਡੇ ਵਾਸਤੇ ਠੀਕ ਹੈ? ਧਰਤੀ ਨੂੰ ਅਸੀਂ ਮਾਤਾ ਮੰਨਦੇ ਆ ਤੇ ਉਹੀ ਧਰਤੀ ਨੂੰ ਅਸੀਂ ਦੂਸ਼ਿਤ ਕਰਨੇ ਆ। ਤੁਸੀਂ ਇਸ ਰੋਡ ਤੋਂ ਚੱਲ ਜਾਓ ਤੇ ਕਿਤੇ ਵੀ ਤੁਸੀਂ ਇੱਕ ਐਸਾ ਟੱਕ ਦੱਸ ਦਿਓ ਜ਼ਮੀਨ ਦਾ ਜਿੱਥੇ ਕੂੜਾ ਨਾ ਡਿੱਗੇ ਦਾ ਹੋਏ। ਇਹ ਮੈਂ ਤੇ ਇੱਕ ਰੋਡ ਦੀ ਗੱਲ ਕਰ ਰਿਹਾ, ਪੂਰੇ ਸ਼ਹਿਰ ਦੀ ਤੁਸੀਂ ਦੇਖ ਲਓ। ਤੇ ਤੁਸੀਂ ਇਹ ਟਰਸਟ ਦੀ ਅਗਰ ਜ਼ਮੀਨ ਦੇਖੋ ਜਿਹੜੀ APK road ਤੇ ਆ, ਉੱਥੇ ਕੋਈ ਰੋਜ਼ ਰਾਤ ਹੀ ਆ ਕੇ ਦਵਾਈਆਂ, ਇੰਜੈਕਸ਼ਨ ਉੱਥੇ ਸਾੜਦਾ, ਉਹੀ ਉੱਥੇ ਹੀ ਗਊ ਮਾਤਾ ਫਿਰ ਰਹੀ ਹੁੰਦੀ ਹੈ। ਤੇ ਸਾਡਾ ਫਰਜ਼ ਇਹ ਹੋਣਾ ਚਾਹੀਦਾ, ਸ਼ਹਿਰ ਦੀ ਸੇਵਾ ਗਊ ਮਾਤਾ ਦੀ ਸੇਵਾ ਹੈ, ਤਾਂ ਕਿ ਗੰਦ ਕੂੜਾ ਗਊ ਮਾਤਾ ਉੱਥੇ ਨਾ ਫੀਡ ਕਰਨ। ਇਹੀ ਮੇਰਾ ਸਾਰਿਆਂ ਨੂੰ ਸੁਨੇਹਾ ਤੇ ਹੱਥ ਜੋੜ ਕੇ ਅਪੀਲ।